ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਕਹੋ ਧੰਨ ਗੁਰੂ ਨਾਨਕ ਦੇਵ ਜੀ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਤਾਰਦੇ ਸੰਸਾਰ ਦੀ ਯਾਤਰਾ ਕਰਦੇ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਜੋ ਬੜੇ ਸਮੇਂ ਤੋਂ ਗੁਰੂ ਜੀ ਦੇ ਨਾਲ ਚੱਲ ਰਹੇ ਹਨ। ਸੰਗਤ ਜੀ, ਇਸ ਸੰਸਾਰ ਨੂੰ ਗੁਰੂ ਪਾਤਸ਼ਾਹ ਤਾਰਦੇ ਹੋਏ, ਉਦਾਸੀਆਂ ਕਰਦੇ ਹੋਏ, ਪੁਰਾਣੀਆਂ ਸੰਗਤਾਂ ਨੂੰ ਮਿਲਦੇ ਮਿਲਦੇ ਗੁਰੂ ਮਹਾਰਾਜ ਅੱਜ ਅਸਾਮ ਦੇ ਜੰਗਲਾਂ ਵਿੱਚ ਪਹੁੰਚ ਗਏ ਹਨ। ਸੰਗਤ ਜੀ, ਜਦੋਂ ਗੁਰੂ ਪਾਤਸ਼ਾਹ ਅਸਾਮ ਦੇ ਵਿੱਚ ਪਹੁੰਚਦੇ ਹਨ, ਉੱਥੋਂ ਦਾ ਇੱਕ ਨਗਰ ਪੈਂਦਾ ਹੈ, ਕਾਮਰੂਪ ਨਗਰ ਵੀ ਉਹਨੂੰ ਦੱਸਦੇ ਹਨ ਕਿ ਮਹਾਰਾਜ ਜਦੋਂ ਉਸ ਨਗਰ ਦੇ ਨੇੜੇ ਪਹੁੰਚੇ ਹਨ ਸੰਗਤ ਜੀ, ਉਸ ਵੇਲੇ ਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਾ ਜੀ, ਇੱਥੇ ਕੋਈ ਵਧੀਆ ਜਿਹੀ ਜਗ੍ਹਾ ਵੇਖੋ ਜਿੱਥੇ ਆਪਾਂ ਬੈਠ ਕੇ ਆਸਣ ਕਰਕੇ ਆਰਾਮ ਕਰ ਸਕੀਏ। ਉਸ ਵੇਲੇ ਸਾਹਮਣੇ ਇੱਕ ਬੜਾ ਸੋਹਣਾ ਪਿੱਪਲ ਦਾ ਪੇੜ ਨਜ਼ਰ ਆਉਂਦਾ ਹੈ, ਜਿੱਥੇ ਆਸੇ-ਪਾਸੇ ਬੜੀ ਹਰਿਆਲੀ ਹੈ ਤੇ ਉਹਦੇ ਕੋਲੇ ਪਾਣੀ ਦੀ ਅਵਸਥਾ ਵੀ ਹੈ। ਸੰਗਤ ਜੀ, ਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਆਪਾਂ ਹੁਣ ਇੱਥੇ ਹੀ ਬੈਠ ਕੇ ਵਿਸ਼ਰਾਮ ਕਰਦੇ ਹਾਂ। ਤੇ ਉਸ ਵੇਲੇ ਗੁਰੂ ਪਾਤਸ਼ਾਹ ਜੀ ਉੱਥੇ ਆਸਣ ਕਰਕੇ ਬੈਠ ਗਏ ਹਨ। ਸੰਗਤ ਜੀ, ਕੁਝ ਘੜੀਆਂ ਬੀਤੀਆਂ ਹੈ, ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਜੇ ਤੁਸੀਂ ਆਗਿਆ ਦੇਵੋ ਤਾਂ ਮੈਂ ਇਸ ਨਗਰ ਵਿੱਚੋਂ ਕੁਛ ਪ੍ਰਸ਼ਾਦਾ ਜਾਂ ਹੋਰ ਕੁਝ ਛਕ ਲਵਾਂ। ਮਹਾਰਾਜ, ਮੈਨੂੰ ਤਾਂ ਬੜੀ ਭੁੱਖ ਲੱਗੀ ਹੈ। ਪਾਤਸ਼ਾਹ ਮਹਾਰਾਜ, ਆਪਾਂ ਤਿੰਨ ਦਿਨਾਂ ਤੋਂ ਚੱਲਦੇ ਜਾ ਰਹੇ ਹਾਂ, ਕੁਝ ਵੀ ਖਾਧਾ ਪੀਤਾ ਨਹੀਂ ਹੈ। ਪਾਤਸ਼ਾਹ, ਮੈਨੂੰ ਤਾਂ ਭੁੱਖ ਨੇ ਬੜਾ ਸਤਾ ਰੱਖਿਆ ਹੈ। ਉਸ ਵੇਲੇ ਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਤੇਰੇ ਵਾਸਤੇ ਇਹ ਪਿੰਡ ਦੇ ਲੋਕ ਠੀਕ ਨਹੀਂ ਹੈ, ਇਹ ਪਿੰਡ ਠੀਕ ਨਹੀਂ ਹੈ, ਇੱਥੋਂ ਦੇ ਲੋਕ ਤੇਰੇ ਵਾਸਤੇ ਚੰਗੇ ਨਹੀਂ ਹੈ, ਤੂੰ ਉੱਥੇ ਨਾ ਜਾਵੀਂ, ਤੂੰ ਇੱਥੇ ਹੀ ਸੁਰੱਖਿਅਤ ਹੈ। ਜੇ ਤੂੰ ਉੱਥੇ ਗਿਆ ਤੇ ਇੱਥੇ ਤੂੰ ਜਾ ਕੇ ਫਸ ਜਾਣਾ ਹੈ।
ਉਸ ਵੇਲੇ ਸੰਗਤ ਜੀਓ, ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਤਾਂ ਬੜੀ ਭੁੱਖ ਲੱਗੀ ਹੈ, ਤੁਸੀਂ ਤਾਂ ਪੌਣਹਾਰੀ ਹੋ, ਤੁਹਾਨੂੰ ਤਾਂ ਭੁੱਖ ਤੇ ਤੁਹਾਨੂੰ ਤੰਗ ਨਹੀਂ ਕਰਦੀ, ਤੁਸੀਂ ਤਾਂ ਮਹਾਰਾਜ ਪੌਣਹਾਰੀ ਹੋ, ਤੁਹਾਨੂੰ ਤਾਂ ਭੁੱਖ ਤੇ ਨਾਲ ਕੋਈ ਮਤਲਬ ਨਹੀਂ ਹੈ, ਪਰ ਮਹਾਰਾਜ ਮੇਰੇ ਕੋਲ ਤਾਂ ਭੁੱਖ ਬਰਦਾਸ਼ਤ ਨਹੀਂ ਹੋ ਰਹੀ ਹੈ। ਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਤੈਨੂੰ ਅਸੀਂ ਕਿਹਾ ਹੈ ਨਾ, ਤੂੰ ਇੱਥੇ ਨਾ ਜਾਵੀਂ, ਇਹ ਪਿੰਡ ਤੇਰੇ ਵਾਸਤੇ ਠੀਕ ਨਹੀਂ ਹੈ, ਤੂੰ ਸਾਡੇ ਕੋਲ ਹੀ ਸੁਰੱਖਿਅਤ ਹੈ। ਪਰ ਮਰਦਾਨਾ ਉਸ ਵੇਲੇ ਬੜੀ ਜਿੱਦ ਕਰਦਾ ਹੈ, ਬੜਾ ਹੱਠ ਕਰਦਾ ਹੈ ਕਿ ਮਹਾਰਾਜ ਤੁਸੀਂ ਮੈਨੂੰ ਜਾਣਦੇ ਹੋ, ਮਹਾਰਾਜ ਮੈਨੂੰ ਬੜੀ ਭੁੱਖ ਲੱਗੀ ਹੈ। ਉਸ ਵੇਲੇ ਗੁਰੂ ਪਾਤਸ਼ਾਹ ਕਹਿਣ ਲੱਗੇ, ਚੰਗਾ ਫਿਰ ਜਾ, ਚਲਿਆ ਜਾ। ਉਸ ਵੇਲੇ ਭਾਈ ਮਰਦਾਨਾ ਗੁਰੂ ਜੀ ਕੋਲੋਂ ਆਗਿਆ ਲੈ ਕੇ ਉੱਥੋਂ ਪਿੰਡ ਵੱਲ ਨੂੰ ਤੁਰ ਪਿਆ ਹੈ। ਸੰਗਤ ਜੀ, ਥੋੜ੍ਹੀ ਹੀ ਦੇਰ ਬਾਅਦ ਭਾਈ ਮਰਦਾਨਾ ਉਸ ਨਗਰ ਵਿੱਚ, ਕਾਮਰੂਪ ਨਗਰ ਵਿੱਚ ਪਹੁੰਚ ਗਿਆ ਹੈ ਤੇ ਉਹ ਸਾਹਮਣੇ ਵੇਖਦਾ ਹੈ ਕਿ ਇੱਕ ਘਰ ਦੇ ਅੱਗੇ ਚਾਰ ਇਸਤਰੀਆਂ ਬੈਠੀਆਂ ਹਨ। ਉਸ ਵੇਲੇ ਭਾਈ ਮਰਦਾਨਾ ਕਹਿਣ ਲੱਗਿਆ, ਆਪਣੇ ਆਪ ਨੂੰ ਸੋਚਦਾ ਹੈ ਕਿ ਚੱਲ ਉਹਦੇ ਉਹਨਾਂ ਕੋਲੋਂ ਜਾ ਕੇ ਆਪਾਂ ਭੋਜਨ ਦੀ ਮੰਗ ਕਰਦੇ ਹਾਂ, ਕੁਝ ਖਾਣ ਵਾਸਤੇ ਉਹਨਾਂ ਕੋਲੋਂ ਮੰਗਦੇ ਹਾਂ, ਬੜੀ ਭੁੱਖ ਲੱਗੀ ਹੈ। ਜਦੋਂ ਭਾਈ ਮਰਦਾਨਾ ਉਹਨਾਂ ਇਸਤਰੀਆਂ ਵੱਲ ਵਧ ਰਿਹਾ ਹੈ ਨਾ, ਤੇ ਉਹ ਚਾਰ ਇਸਤਰੀਆਂ ਆਪਣੇ ਇੱਕ ਦੂਜੇ ਨਾਲ ਗੱਲਾਂ ਕਰ ਰਹੀਆਂ ਹਨ। ਪਹਿਲੀ ਇਸਤਰੀ ਕਹਿੰਦੀ ਹੈ, ਉਹ ਦੇਖ ਸਾਹਮਣੇ ਮੇਰਾ ਸ਼ਿਕਾਰ ਆ ਰਿਹਾ ਹੈ। ਦੂਜੀ ਇਸਤਰੀ ਕਹਿ ਰਹੀ ਹੈ, ਨਹੀਂ ਇਹ ਤਾਂ ਮੇਰਾ ਸ਼ਿਕਾਰ ਹੈ। ਤੀਜੀ ਇਸਤਰੀ ਕਹਿ ਰਹੀ ਹੈ, ਨਹੀਂ ਨਹੀਂ ਇਹ ਤਾਂ ਮੇਰਾ ਸ਼ਿਕਾਰ ਹੈ। ਚੌਥੀ ਬੋਲਦੀ ਹੈ, ਨਹੀਂ ਨਹੀਂ ਇਹ ਤਾਂ ਮੇਰਾ ਸ਼ਿਕਾਰ ਹੈ। ਉਸੇ ਵੇਲੇ ਉਹਨਾਂ ਵਿੱਚੋਂ ਇੱਕ ਇਸਤਰੀ ਉੱਠੀ ਬੜੀ ਤੇਜ਼ੀ ਨਾਲ ਤੇ ਜਾ ਕੇ ਭਾਈ ਮਰਦਾਨਾ ਜੀ ਦੇ ਗਲ ਵਿੱਚ ਧਾਗਾ ਪਾਤਾ ਹੈ ਤੇ ਉਹਨੂੰ ਭੇਡੂ ਬਣਾ ਕੇ ਉੱਥੇ ਬੰਨ੍ਹ ਲਿਆ। ਜਿਸ ਵੇਲੇ ਭਾਈ ਮਰਦਾਨੇ ਨੂੰ ਭੇਡੂ ਬਣਾ ਕੇ ਬੰਨ੍ਹਿਆ ਹੈ ਤੇ ਉਸ ਵੇਲੇ ਉਹ ਭੈਂ ਭੈਂ ਕਰ ਰਿਹਾ ਹੈ, ਭੇਡਾਂ ਵਾਂਗੂ ਬੋਲ ਰਿਹਾ ਹੈ ਤੇ ਮਰਦਾਨਾ ਉੱਥੇ ਭੇਡੂ ਬਣਿਆ ਬੰਨ੍ਹਿਆ ਹੋਇਆ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਹੈ। ਮਰਦਾਨਿਆ, ਗੁਰੂ ਪਾਤਸ਼ਾਹ ਠੀਕ ਹੀ ਕਹਿੰਦੇ ਸੀ ਕਿ ਇਹ ਪਿੰਡ ਦੇ ਲੋਕ, ਇੱਥੋਂ ਦੇ ਜਿਹੜੇ ਲੋਕ ਹਨ, ਠੀਕ ਨਹੀਂ ਹੈ ਤੇਰੇ ਵਾਸਤੇ। ਇੱਥੋਂ ਦੇ ਲੋਕ ਤਾਂ ਜਾਦੂਗਰ ਹੈ, ਟੂਣੇ ਟੱਪੇ ਕਰਨ ਵਾਲੇ ਲੋਕ ਹੈ, ਸ਼ਕਤੀਆਂ ਵਾਲੇ ਲੋਕ ਹੈ, ਤੂੰ ਤਾਂ ਇੱਥੇ ਆ ਕੇ ਫਸ ਗਿਆ ਹੈ।
ਤੇ ਹੁਣ ਸੋਚ ਰਿਹਾ ਹੈ ਮਰਦਾਨਾ ਭੇਡੂ ਬਣਿਆ ਹੋਇਆ ਕਿ ਕਹਿ ਰਿਹਾ ਹੈ ਕਿ ਹੁਣ ਮੈਨੂੰ ਇੱਥੋਂ ਕੌਣ ਛੁਡਾਵੇਗਾ, ਮੈਨੂੰ ਇੱਥੋਂ ਕੌਣ ਬਚਾਵੇਗਾ, ਮੈਂ ਇੱਥੇ ਬੁਰੀ ਤਰ੍ਹਾਂ ਫਸ ਗਿਆ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ ਆਪਣੇ ਆਪ ਨੂੰ ਮਰਦਾਨਾ। ਇੱਕ ਪਾਸੇ ਉਹਨੂੰ ਚੇਤਾ ਆਉਂਦਾ ਹੈ, ਕਹਿਣ ਲੱਗਿਆ, ਮਰਦਾਨਿਆ, ਤੂੰ ਕਿਉਂ ਡਰਦਾ ਹੈ, ਤੂੰ ਕਿਉਂ ਘਬਰਾਉਣਾ ਹੈ, ਤੇਰਾ ਗੁਰੂ ਤਾਂ ਅੰਤਰਜਾਮੀ ਹੈ। ਉਸੇ ਹੀ ਵੇਲੇ ਸੰਗਤ ਜੀ ਭਾਈ ਮਰਦਾਨੇ ਨੇ ਅੰਦਰੋਂ ਅੰਦਰੀ ਗੁਰੂ ਜੀ ਨੂੰ ਬੇਨਤੀਆਂ ਕੀਤੀਆਂ ਹੈ ਤੇ ਕਹਿੰਦਾ ਹੈ, ਮਹਾਰਾਜ, ਮੇਰੇ ਕੋਲੋਂ ਭੁੱਲ ਹੋ ਗਈ ਮਹਾਰਾਜ, ਮੈਂ ਤੁਹਾਡਾ ਕਹਿਣਾ ਨਹੀਂ ਮੰਨਿਆ ਤੇ ਇੱਥੇ ਆ ਕੇ ਫਸ ਗਿਆ ਮਹਾਰਾਜ। ਹੁਣ ਤੁਸੀਂ ਕਿਰਪਾ ਕਰੋ ਮਹਾਰਾਜ, ਮੇਰੀਆਂ ਭੁੱਲਾਂ ਨਾ ਚਿਤਾਰਿਓ, ਕਿਰਪਾ ਕਰੋ ਪਾਤਸ਼ਾਹ, ਅੱਗੇ ਤੋਂ ਮੈਂ ਤੁਹਾਡੀਆਂ ਹਰ ਗੱਲਾਂ ਹਰ ਕਹਿਣਾ ਮੰਨੂਗਾ, ਪਰ ਇਸ ਵੇਲੇ ਪਾਤਸ਼ਾਹ ਮੈਨੂੰ ਇੱਥੋਂ ਬਚਾਓ, ਮੈਨੂੰ ਇੱਥੋਂ ਛੁਡਾਓ, ਮੈਂ ਇੱਥੇ ਬੜਾ ਤੰਗ ਹਾਂ। ਉਸੇ ਵੇਲੇ ਉਧਰ ਮਰਦਾਨੇ ਦੀਆਂ ਬੇਨਤੀਆਂ ਗੁਰੂ ਪਾਤਸ਼ਾਹ ਜੀ ਦੇ ਕੋਲੇ ਪਹੁੰਚ ਗਈਆਂ ਹਨ ਤੇ ਗੁਰੂ ਮਹਾਰਾਜ ਕਹਿਣ ਲੱਗੇ, ਬਾਲਾ ਜੀ, ਆਪਣਾ ਮਰਦਾਨਾ ਉੱਥੇ ਫਸ ਗਿਆ ਹੈ, ਚੱਲ ਉਹਨੂੰ ਆਪਾਂ ਉੱਥੋਂ ਛੁਡਾ ਕੇ ਲਿਆਈਏ। ਤੇ ਉਸ ਵੇਲੇ ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ, ਤੁਸੀਂ ਉਹਨੂੰ ਉੱਥੇ ਹੀ ਰਹਿਣ ਦਿਓ ਮਹਾਰਾਜ, ਉਹ ਤੁਹਾਡੀਆਂ ਗੱਲਾਂ ਨਹੀਂ ਮੰਨਦਾ, ਤੁਹਾਡਾ ਕਹਿਣਾ ਨਹੀਂ ਮੰਨਦਾ, ਉਹ ਬੜਾ ਜਿੱਦੀ ਹੈ, ਉਹ ਬੜੀ ਜਿੱਦ ਕਰਦਾ ਹੈ, ਉਹਨੂੰ ਉਹਦੀ ਸਜ਼ਾ ਮਿਲ ਜਾਣ ਦਿਓ ਮਹਾਰਾਜ। ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਨਹੀਂ ਬਾਲਾ ਜੀ, ਉਹ ਆਪਣਾ ਸਾਥੀ ਹੈ, ਉਹ ਆਪਣਾ ਮਿੱਤਰ ਹੈ, ਉਹ ਆਪਣੇ ਨਾਲ ਆਇਆ ਹੈ, ਉਹਨੂੰ ਬਚਾਉਣਾ ਆਪਣਾ ਫਰਜ਼ ਹੈ, ਚੱਲ ਆਪਾਂ ਚੱਲੀਏ, ਉਹਨੂੰ ਉੱਥੋਂ ਛੁਡਾ ਕੇ ਲਿਆਈਏ। ਉਸੇ ਵੇਲੇ ਗੁਰੂ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਨਾਲ ਲੈ ਕੇ ਉੱਥੋਂ ਚੱਲ ਪਏ ਹਨ, ਜਿੱਥੇ ਭਾਈ ਮਰਦਾਨਾ ਭੇਡੂ ਬਣਿਆ ਖੜਿਆ ਹੈ। ਸੰਗਤ ਜੀ, ਚੰਦ ਮਿੰਟਾਂ ਵਿੱਚ ਹੀ ਗੁਰੂ ਪਾਤਸ਼ਾਹ ਸੁਰਤ ਦੀ ਸਵਾਰੀ ਕਰਕੇ ਉੱਥੇ ਪਹੁੰਚ ਜਾਂਦੇ ਹਨ ਜਿੱਥੇ ਭਾਈ ਮਰਦਾਨਾ ਭੇਡੂ ਬਣਿਆ ਹੁੰਦਾ ਹੈ। ਜਦੋਂ ਉਸ ਨਗਰ ਵਿੱਚ ਗੁਰੂ ਪਾਤਸ਼ਾਹ ਪਹੁੰਚੇ ਹਨ, ਉਹ ਸਾਹਮਣੇ ਉਸ ਘਰ ਵੱਲ ਚੱਲਦੇ ਹਨ ਤੇ ਉਹ ਚਾਰ ਇਸਤਰੀਆਂ ਸਾਹਮਣੇ ਖੜੀਆਂ ਵੇਖ ਰਹੀਆਂ ਹਨ ਕਿ ਇੱਕ ਦੂਜੇ ਨੂੰ ਕਹਿ ਰਹੀਆਂ ਹਨ, ਉਹ ਦੇਖੋ ਦੋ ਸ਼ਿਕਾਰ ਹੋਰ ਆ ਰਹੇ ਹਨ, ਹੋ ਸਕਦਾ ਹੈ ਇਹ ਜਿਹੜਾ ਆਪਾਂ ਭੇਡੂ ਬਣਾਇਆ ਇਹਦੇ ਸਾਥੀ ਹੋਣ। ਜਦੋਂ ਗੁਰੂ ਪਾਤਸ਼ਾਹ ਤੇ ਭਾਈ ਬਾਲਾ ਜੀ ਉਸ ਘਰ ਵੱਲ ਚੱਲ ਰਹੇ ਹਨ, ਉਹਦੇ ਘਰ ਦੇ ਕੋਲੇ ਪਹੁੰਚ ਰਹੇ ਹਨ, ਉਸੇ ਵੇਲੇ ਉਹਨਾਂ ਵਿੱਚੋਂ ਇੱਕ ਇਸਤਰੀ ਉੱਠੀ ਤੇ ਭਾਈ ਬਾਲਾ ਜੀ ਵੱਲ ਭੱਜ ਕੇ ਆਈ, ਉਹਦੇ ਗਲ 'ਚ ਧਾਗਾ ਪਾਉਣ ਲੱਗੀ। ਮਹਾਰਾਜ ਨੇ ਨਜ਼ਰ ਕੀਤੀ ਹੈ, ਉਹਨੂੰ ਉਸੇ ਵੇਲੇ ਉੱਥੇ ਇੱਕ ਕੁੱਤੀ ਬਣਾ ਕੇ ਠੱਲ ਦਿੱਤਾ ਹੈ।
ਦੂਜੀ ਇਸਤਰੀ ਗੁਰੂ ਪਾਤਸ਼ਾਹ ਵੱਲ ਆਉਣ ਲੱਗੀ ਹੈ ਤੇ ਉਦੋਂ ਉਦੋਂ ਹੀ ਗੁਰੂ ਪਾਤਸ਼ਾਹ ਨੂੰ ਇੱਕ ਭੇਡੂ, ਇੱਕ ਭੇਡ ਬਣਾ ਕੇ ਠੱਲ ਦਿੱਤਾ ਹੈ। ਤੇ ਦੂਜੀਆਂ ਇਸਤਰੀਆਂ ਇਹ ਵੇਖ ਕੇ ਘਬਰਾ ਗਈਆਂ ਕਿ ਇਹ ਕੋਈ ਕਲਾਵਾਨ ਪੁਰਸ਼ ਆ ਗਿਆ, ਸਾਡੇ ਤੋਂ ਹੀ ਵੱਡਾ ਇੱਕ ਸ਼ਕਤੀਵਾਨ ਪੁਰਸ਼ ਆ ਗਿਆ ਹੈ। ਉਥੋਂ ਉਹ ਦੋਨੇ ਇਸਤਰੀਆਂ ਉੱਥੋਂ ਭੱਜ ਗਈਆਂ, ਨੱਸ ਗਈਆਂ, ਡਰ ਗਈਆਂ। ਜਦੋਂ ਗੁਰੂ ਪਾਤਸ਼ਾਹ ਚੱਲ ਕੇ ਭਾਈ ਮਰਦਾਨੇ ਦੇ ਕੋਲੇ ਪਹੁੰਚਦੇ ਹਨ ਤੇ ਸੰਗਤ ਜੀ, ਮਰਦਾਨਾ ਵੇਖ ਕੇ ਇੱਕ ਵਾਰੀ ਤਾਂ ਬੜਾ ਖੁਸ਼ ਹੁੰਦਾ ਹੈ ਕਿ ਗੁਰੂ ਪਾਤਸ਼ਾਹ ਆ ਗਏ, ਹੁਣ ਮੈਨੂੰ ਇੱਥੋਂ ਬਚਾ ਲੈਣਗੇ। ਉਸੇ ਵੇਲੇ ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਕੀ ਹਾਲ ਹੈ ਤੇਰਾ? ਤੈਨੂੰ ਅਸੀਂ ਕਿਹਾ ਸੀ ਤੇਰੇ ਵਾਸਤੇ ਇਹ ਪਿੰਡ, ਇਹ ਨਗਰ ਠੀਕ ਨਹੀਂ ਹੈ, ਤੂੰ ਸਾਡਾ ਕਹਿਣਾ ਨਹੀਂ ਮੰਨਿਆ, ਇੱਥੇ ਆ ਕੇ ਫਸ ਗਿਆ। ਤੇ ਭਾਈ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਮੇਰੇ ਕੋਲੋਂ ਭੁੱਲ ਹੋ ਗਈ, ਮੈਨੂੰ ਮਾਫ ਕਰ ਦਿਓ ਪਾਤਸ਼ਾਹ, ਅੱਜ ਤੋਂ ਬਾਅਦ ਮੈਂ ਤੁਹਾਡਾ ਹਰ ਕਹਿਣਾ ਮੰਨਾਂਗਾ, ਮੈਨੂੰ ਇੱਥੋਂ ਬਚਾਓ, ਮੈਂ ਇੱਥੇ ਮਹਾਰਾਜ ਬੜਾ ਤੰਗ ਹਾਂ। ਉਸੇ ਵੇਲੇ ਹੀ ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਜਦੋਂ ਉਹ ਭੇਡੂ ਦੇ ਰੂਪ ਵਿੱਚ ਖੜਾ ਹੈ ਉਦੋਂ ਉਹ ਗੁਰੂ ਪਾਤਸ਼ਾਹ ਨੂੰ ਕਹਿੰਦੇ ਹੈ, ਮਰਦਾਨਿਆ, ਆਪਣਾ ਖੁਰ, ਆਪਣਾ ਪੈਰ ਧਰਤੀ ਤੇ ਮਾਰ। ਜਦੋਂ ਸੰਗਤ ਜੀ ਮਰਦਾਨੇ ਨੇ ਆਪਣਾ ਪੈਰ, ਆਪਣਾ ਖੁਰ ਧਰਤੀ ਉੱਤੇ ਮਾਰਿਆ ਹੈ ਤੇ ਉਸ ਬੰਧਨ ਤੋਂ ਮੁਕਤ ਹੋ ਗਿਆ ਹੈ ਤੇ ਭਾਈ ਮਰਦਾਨਾ ਆਪਣੇ ਅਸਲੀ ਰੂਪ ਵਿੱਚ ਆ ਗਿਆ ਹੈ। ਉਸ ਤੋਂ ਬਾਅਦ ਸੰਗਤ ਜੀ, ਜਦੋਂ ਸ਼ਾਮ ਪਈ ਹੈ ਨਾ, ਜਦੋਂ ਉਹਨਾਂ ਇਸਤਰੀਆਂ ਦੇ ਮਾਲਕ, ਉਹਨਾਂ ਦੇ ਪਤੀ ਸ਼ਾਮ ਨੂੰ ਕੰਮਾਂ ਕਾਜਾਂ ਤੋਂ ਆਪਣੇ ਘਰੇ ਵਾਪਸ ਆਏ ਤਾਂ ਉਹਨਾਂ ਨੇ ਆ ਕੇ ਵੇਖਿਆ ਹੈ ਕਿ ਸਾਡੀਆਂ ਦੋ ਇਸਤਰੀਆਂ, ਇੱਕ ਕੁੱਤੀ ਬਣੀ ਹੋਈ ਹੈ ਤੇ ਇੱਕ ਭੇਡ ਬਣ ਕੇ ਖੜੀ ਹੋਈ ਹੈ। ਉਹ ਦੋ ਇਸਤਰੀਆਂ ਨੇ ਦੱਸਿਆ ਸਾਰਾ ਕੁਝ ਵੀ ਐਵੇਂ ਕਰਕੇ ਆਹ ਗੱਲਾਂ ਹੋਈਆਂ ਹਨ। ਤੇ ਉਹ ਦੋ ਪੁਰਸ਼, ਚਾਰੇ ਪੁਰਸ਼ ਆ ਕੇ ਤੇ ਉਹ ਦੋ ਇਸਤਰੀਆਂ ਗੁਰੂ ਪਾਤਸ਼ਾਹ ਜੀ ਦੇ ਕੋਲੇ ਆ ਕੇ ਕਹਿਣ ਲੱਗੇ, ਮਹਾਰਾਜ, ਤੁਸੀਂ ਕੌਣ ਹੋ? ਤੁਸੀਂ ਕਿੱਥੋਂ ਆਏ ਹੋ? ਤੁਹਾਡਾ ਕੀ ਨਾਮ ਹੈ? ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਗੁਰੂ ਜੀ ਨਿਰੰਕਾਰੀ ਨਾਨਕ ਹੈ, ਸੰਸਾਰ ਨੂੰ ਤਾਰਨ ਵਾਸਤੇ ਗੁਰੂ ਪਾਤਸ਼ਾਹ ਰੱਬ ਆਪ ਧਰਤੀ ਤੇ ਆਇਆ ਹੋਇਆ ਹੈ। ਉਸ ਵੇਲੇ ਉਹਨਾਂ ਨੇ ਹੱਥ ਜੋੜੇ ਹਨ ਸੰਗਤ ਜੀ ਤੇ ਗੁਰੂ ਜੀ ਕੋਲੋਂ ਮਾਫੀ ਮੰਗ ਰਹੇ ਹਨ ਤੇ ਕਹਿ ਰਹੇ ਹਨ, ਮਹਾਰਾਜ, ਸਾਡੀਆਂ ਇਸਤਰੀਆਂ ਕੋਲੋਂ ਭੁੱਲ ਹੋ ਗਈ ਹੈ ਪਾਤਸ਼ਾਹ, ਤੁਸੀਂ ਕਿਰਪਾ ਕਰੋ ਹੁਣ ਇਹਨਾਂ ਨੂੰ ਬਖਸ਼ ਕੇ ਦੁਬਾਰਾ ਸਾਡੇ ਘਰ ਵਾਲੀਆਂ ਵਾਪਸ ਬਣਾ ਦਿਓ ਉਸ ਤਰ੍ਹਾਂ ਹੀ। ਉਸ ਵੇਲੇ ਗੁਰੂ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਤੁਸੀਂ ਇਹ ਮਾੜੇ ਕੰਮ ਛੱਡ ਦਿਓ, ਪਾਪ ਕਰਨੇ ਛੱਡ ਦਿਓ, ਮਾੜੀਆਂ ਤਾਕਤਾਂ ਦਾ ਇਸਤੇਮਾਲ ਗਲਤ ਕਰਨਾ ਛੱਡ ਦਿਓ, ਇਹਦਾ ਸਹੀ ਇਸਤੇਮਾਲ ਕਰਿਆ ਕਰੋ।
ਤੁਸੀਂ ਹੱਕ ਦੀ ਕਮਾਈ ਕਰਿਆ ਕਰੋ। ਲੋਕਾਂ ਨੂੰ ਲੁੱਟਾਂ ਮਾਰਾਂ, ਲੋਕਾਂ ਨੂੰ ਲੁੱਟ ਕੇ ਮਾਰ ਕੇ ਉਹਨਾਂ ਦਾ ਧਨ ਇਕੱਠਾ ਕਰਦੇ ਹੋ, ਪਾਪ ਇਕੱਠੇ ਕਰਦੇ ਹੋ, ਤੁਹਾਡਾ ਅੰਤ ਬੜਾ ਮਾੜਾ ਹੋਵੇਗਾ। ਉਸ ਵੇਲੇ ਗੁਰੂ ਪਾਤਸ਼ਾਹ ਜੀ ਦੀਆਂ ਗੱਲਾਂ ਸੁਣ ਕੇ ਉਹ ਕਹਿਣ ਲੱਗੇ, ਮਹਾਰਾਜ, ਸਾਨੂੰ ਤੁਹਾਡੀਆਂ ਹਰ ਗੱਲਾਂ, ਤੁਹਾਡੇ ਹਰ ਬਚਨ ਮਨਜ਼ੂਰ ਹੈ। ਕਿਰਪਾ ਕਰੋ, ਸਾਡੀਆਂ ਪਤਨੀਆਂ ਦੀ ਭੁੱਲ ਬਖਸ਼ੋ, ਇਹਨਾਂ ਨੂੰ ਵਾਪਸ ਸਾਡੀਆਂ ਇਸਤਰੀਆਂ ਹੀ ਬਣਾ ਦਿਓ। ਉਸ ਵੇਲੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਦੁਬਾਰਾ ਇਸਤਰੀਆਂ ਬਣਾ ਦਿੱਤਾ ਹੈ ਤੇ ਉਹ ਚਾਰੇ ਇਸਤਰੀਆਂ, ਚਾਰੇ ਪੁਰਸ਼ ਗੁਰੂ ਪਾਤਸ਼ਾਹ ਜੀ ਦੇ ਕੋਲ ਆ ਕੇ ਮਾਫੀ ਮੰਗਦੇ ਹੈ ਤੇ ਕਹਿੰਦੇ ਹਨ, ਮਹਾਰਾਜ, ਅੱਜ ਤੋਂ ਬਾਅਦ ਅਸੀਂ ਇਹ ਮਾੜੇ ਕੰਮ ਛੱਡ ਦੇਵਾਂਗੇ, ਪਾਪ ਕਰਨੇ ਛੱਡ ਦੇਵਾਂਗੇ, ਮਾੜੀਆਂ ਤਾਕਤਾਂ, ਮਾੜੇ ਟੂਣੇ ਟੱਪੇ ਸਭ ਛੱਡ ਦੇਵਾਂਗੇ। ਮਹਾਰਾਜ, ਅੱਜ ਤੋਂ ਬਾਅਦ ਅਸੀਂ ਚੰਗੇ ਕੰਮ ਕਰਾਂਗੇ, ਮਿਹਨਤ ਕਰਾਂਗੇ, ਦਸਾਂ ਨੋਹਾਂ ਦੀ ਕਿਰਤ ਕਰਾਂਗੇ ਤੇ ਵੰਡ ਛਕਾਂਗੇ ਤੇ ਦਸਵਾਂ ਦਸਵੰਧ ਕੱਢ ਕੇ ਇੱਥੇ ਗਰੀਬਾਂ ਵਾਸਤੇ ਲੰਗਰ ਵੀ ਚਲਾਵਾਂਗੇ ਤੇ ਆਏ ਗਏ ਦੀ ਸੇਵਾ ਵੀ ਕਰਿਆ ਕਰਾਂਗੇ। ਗੁਰੂ ਪਾਤਸ਼ਾਹ ਉੱਥੋਂ ਜਾਣ ਲੱਗੇ ਹਨ ਤੇ ਉਹ ਕਹਿਣ ਲੱਗੇ, ਮਹਾਰਾਜ, ਸਾਡੇ ਕੋਲੋਂ ਜਿਹੜੀਆਂ ਭੁੱਲਾਂ ਹੋਈਆਂ ਉਹਨਾਂ ਦੀਆਂ ਅਸੀਂ ਪ੍ਰਾਸ਼ਚਿਤ ਕਰਨਾ ਚਾਹੁੰਦੇ ਹਾਂ। ਮਹਾਰਾਜ, ਸਾਡੇ ਕੋਲੇ ਤੁਸੀਂ ਕੁਝ ਦਿਨ ਰੁਕੋ ਇੱਥੇ। ਗੁਰੂ ਪਾਤਸ਼ਾਹ ਉੱਥੇ ਅੱਠ ਦਿਨ ਰੁਕੇ ਹਨ ਸੰਗਤ ਜੀ। ਉਹਨਾਂ ਨੇ ਗੁਰੂ ਦੀ ਸੇਵਾ ਕੀਤੀ, ਗੁਰੂ ਮਹਾਰਾਜ ਦੀ ਸੇਵਾ ਕੀਤੀ ਹੈ। ਗੁਰੂ ਜੀ ਨੇ ਅੱਠ ਦਿਨ ਉੱਥੇ ਨਾਮ ਜਪਾਇਆ ਹੈ। ਉੱਥੇ ਇੱਕ ਧਰਮਸ਼ਾਲਾ ਬਣਵਾਈ ਹੈ ਗੁਰੂ ਜੀ ਨੇ। ਜਦੋਂ ਗੁਰੂ ਜੀ ਉੱਥੋਂ ਜਾਣ ਲੱਗੇ ਹਨ ਅੱਠ ਦਿਨਾਂ ਬਾਅਦ, ਤੇ ਉਹ ਕਹਿਣ ਲੱਗੇ, ਮਹਾਰਾਜ, ਤੁਸੀਂ ਸਾਡੇ ਕੋਲੇ ਹੋਰ ਰੁਕੋ, ਸਾਡੇ ਪਿੰਡ ਦਾ ਕਲਿਆਣ ਕਰੋ। ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਅਸੀਂ ਅੱਗੇ ਵੀ ਸੰਗਤਾਂ ਨੂੰ ਤਾਰਨਾ ਹੈ, ਸਾਡੀਆਂ ਡਿਊਟੀਆਂ ਬਹੁਤ ਲੰਮੀਆਂ ਹਨ, ਸਾਨੂੰ ਹੋਰ ਵੀ ਸੰਗਤਾਂ ਉਡੀਕ ਰਹੀਆਂ ਹਨ। ਤੇ ਗੁਰੂ ਮਹਾਰਾਜ ਕਹਿਣ ਲੱਗੇ, ਭਾਈ, ਤੁਸੀਂ ਹੁਣ ਨਾਮ ਜਪਿਆ ਕਰੋ, ਵੰਡ ਛਕਿਆ ਕਰੋ, ਵਾਹਿਗੁਰੂ ਦਾ ਮੰਤਰ ਸਿਮਰਨ ਕਰਿਆ ਕਰੋ। ਗੁਰੂ ਪਾਤਸ਼ਾਹ ਉਹਨਾਂ ਨੂੰ ਆਪਣੇ ਸਿੱਖ ਬਣਾਇਆ ਹੈ। ਤੇ ਮਹਾਰਾਜ ਕਹਿਣ ਲੱਗੇ, ਭਾਈ, ਇੱਥੇ ਧਰਮਸ਼ਾਲਾ ਬਣਾ ਕੇ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਨਾਮ ਜਪਿਆ ਕਰੋ, ਦਸਵਾਂ ਦਸਵੰਧ ਕੱਢ ਕੇ ਇੱਥੇ ਲੰਗਰ ਚਲਾਓ, ਗਰੀਬਾਂ ਦੀ ਸੇਵਾ ਕਰੋ ਤੇ ਨਾਮ ਜਪ ਕੇ ਆਪਣਾ ਜੀਵਨ ਸਫਲ ਕਰੋ। ਤੁਹਾਡਾ ਅੰਤ ਸੌਖਾ ਹੋ ਜਾਏਗਾ, ਤੁਹਾਡਾ ਮਰਨਾ ਸੁਖਾਲਾ ਹੋ ਜਾਏਗਾ, ਤੁਹਾਨੂੰ ਸਵਰਗਾਂ ਵਿੱਚ ਜਗ੍ਹਾ ਮਿਲੇਗੀ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜਦੋਂ ਜਾਣ ਲੱਗੇ ਹਨ, ਇਹਨਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਹੈ ਤੇ ਕਹਿਣ ਲੱਗੇ, ਮਹਾਰਾਜ, ਤੁਸੀਂ ਆਏ ਹੋ, ਸਾਨੂੰ ਇਸ ਰਸਤੇ ਵਿੱਚ ਪਾਇਆ ਹੈ, ਪਾਤਸ਼ਾਹ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਉਸ ਤੋਂ ਬਾਅਦ ਉਹਨਾਂ ਨੇ ਚੰਗੇ ਕਰਮ ਸ਼ੁਰੂ ਕਰ ਦਿੱਤੇ ਤੇ ਗੁਰੂ ਪਾਤਸ਼ਾਹ ਉੱਥੋਂ ਸੰਗਤਾਂ ਨੂੰ ਤਾਰਨ ਵਾਸਤੇ ਅੱਗੇ ਚਲੇ ਗਏ ਹਨ ਸੰਗਤ ਜੀ। ਤੇ ਭਾਈ ਮਰਦਾਨਾ ਜੀ ਦੀ ਸਾਖੀ।
ਆਓ ਆਪਾਂ ਸਾਖੀ ਸਰਵਣ ਕਰੀਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਬਾਲਾ ਪ੍ਰੀਤਮ ਤੇ ਭਾਈ ਮਰਦਾਨਾ ਜੀ ਜਗਤ ਨੂੰ ਤਾਰਦੇ ਹੋਏ, ਇਸ ਸੰਸਾਰ ਦੇ ਲੋਕਾਂ ਨੂੰ ਤਾਰਦੇ ਹੋਏ ਇੱਕ ਵਾਰ ਇੱਕ ਨਗਰ ਵਿੱਚ ਪਹੁੰਚੇ। ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਗੁਰਮਤਿ ਦਾ ਪ੍ਰਚਾਰ ਕਰਨ ਨਿਕਲੇ ਹੋਏ ਸਨ। ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਜਾਂਦੇ ਸੀ, ਉੱਥੇ ਲੋਕਾਂ ਨੂੰ ਸੱਚ ਦਾ ਨਾਮ ਤੇ ਸੇਵਾ ਸਿਮਰਨ ਦੀ ਦਾਤ ਬਖਸ਼ ਕੇ ਆਉਂਦੇ ਸਨ। ਭਾਈ ਬਾਲਾ ਜੀ ਵੀ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਨਿੱਜੀ ਸਾਥੀ ਸਨ। ਉਹ ਹਰ ਵੇਲੇ ਗੁਰੂ ਜੀ ਦੇ ਨਾਲ ਰਹਿੰਦੇ, ਗੁਰੂ ਜੀ ਦੇ ਬਚਨ ਸੁਣ ਕੇ ਅਤੇ ਗੁਰੂ ਜੀ ਦੇ ਬਚਨਾਂ ਦੇ ਨਾਲ ਧਿਆਨ ਲਾ ਕੇ ਸੁਣਦੇ ਸਨ, ਆਪਣੇ ਜੀਵਨ ਵਿੱਚ ਅਮਲ ਕਰਦੇ ਸਨ। ਇੱਕ ਦਿਨ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਤੇ ਭਾਈ ਮਰਦਾਨਾ ਜੀ ਇੱਕ ਪਿੰਡ ਵਿੱਚ ਪਹੁੰਚੇ। ਉੱਥੋਂ ਦੇ ਲੋਕ ਬੜੇ ਹੀ ਪੈਸੇ ਵਾਲੇ ਸਨ, ਪੈਸੇ ਤੇ ਮੋਹ ਵਿੱਚ ਫਸੇ ਹੋਏ ਸਨ। ਉਹਨਾਂ ਨੂੰ ਨਾ ਕਿਸੇ ਗਰੀਬੀ ਦੀ ਚਿੰਤਾ ਸੀ, ਨਾ ਕਿਸੇ ਭੁੱਖੇ ਦੇ ਦਰਦ ਦੀ ਚਿੰਤਾ ਸੀ। ਗੁਰੂ ਜੀ ਨੇ ਇਹ ਵੇਖ ਕੇ ਮਰਦਾਨਾ ਜੀ ਨੂੰ ਕਿਹਾ, ਮਰਦਾਨਾ ਜੀ, ਰੱਬ ਦਾ ਨਾਮ। ਮਰਦਾਨਾ ਜੀ ਨੇ ਰਬਾਬ ਚੱਕੀ ਤੇ ਰੱਬ ਦਾ ਨਾਮ ਗਾਉਣਾ ਸ਼ੁਰੂ ਕੀਤਾ। ਉਹਨਾਂ ਦੀ ਧੁਨ ਸੁਣ ਕੇ ਪਿੰਡ ਦੇ ਲੋਕ ਇੱਕ ਇੱਕ ਕਰਕੇ ਆਉਣ ਲੱਗੇ। ਗੁਰੂ ਜੀ ਦੇ ਨਾਲ ਸਭ ਨੂੰ ਪ੍ਰੇਮ ਹੋ ਗਿਆ। ਗੁਰੂ ਜੀ ਦੇ ਨਾਲ ਸਾਰੀ ਸੰਗਤਾਂ ਨੇ ਬਹਿ ਕੇ ਉਸ ਰੱਬ ਦਾ ਜਸ ਗਾਇਆ। ਗੁਰੂ ਜੀ ਦੇ ਨਾਲ ਬਹਿ ਕੇ ਉਹਨਾਂ ਨੇ ਬਾਣੀ ਸਰਵਣ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸੰਗਤ ਜੀ, ਇਹ ਦੌਲਤ ਦੌਲਤ ਦਾ ਮਾਣ ਨਹੀਂ ਚੰਗਾ ਹੁੰਦਾ, ਇਹ ਦੌਲਤ ਸਦਾ ਨਹੀਂ ਰਹਿਣੀ। ਜਿਸ ਨੇ ਰੱਬ ਦਾ ਨਾਮ ਜਪਿਆ, ਉਹੀ ਸੱਚਾ ਅਮੀਰ ਵਪਾਰੀ ਹੁੰਦਾ ਹੈ। ਲੋਕਾਂ ਦੇ ਦਿਲ ਵਿੱਚ ਇੱਕ ਸ਼ਰਧਾ ਬਣ ਗਈ ਤੇ ਕਹਿਣ ਲੱਗੇ, ਮਹਾਰਾਜ, ਅੱਜ ਤੋਂ ਪਹਿਲਾਂ ਸਾਨੂੰ ਕਿਸੇ ਨੇ ਇਹ ਗਿਆਨ ਨਹੀਂ ਦਿੱਤਾ, ਗਿਆਨ ਨਹੀਂ ਬਖਸ਼ਿਆ, ਰੱਬ ਦੀਆਂ ਗੱਲਾਂ ਨਹੀਂ ਸੁਣਾਈਆਂ। ਲੋਕਾਂ ਦੇ ਦਿਲ, ਸੰਗਤਾਂ ਦੇ ਦਿਲ ਦਿਲ ਬੜੇ ਹੀ ਨਰਮ ਹੋ ਗਏ। ਉਸੇ ਹੀ ਵੇਲੇ ਇੱਕ ਗਰੀਬ ਕਿਸਾਨ ਮਹਾਰਾਜ ਦੇ ਕੋਲ ਆਇਆ ਤੇ ਕਹਿਣ ਲੱਗਿਆ, ਮਹਾਰਾਜ ਗੁਰੂ ਜੀ, ਹੇ ਮੇਰੇ ਸਾਈਂ ਪੀਰ, ਮੈਂ ਬਹੁਤ ਗਰੀਬ ਹਾਂ, ਮੇਰੇ ਕੋਲ ਕੁਝ ਨਹੀਂ ਹੈ, ਪਰ ਦਿਲ ਚਾਹੁੰਦਾ ਹੈ ਕਿ ਮੈਂ ਤੁਹਾਡੀ ਸੇਵਾ ਕਰਾਂ, ਤੁਹਾਨੂੰ ਲੰਗਰ ਪ੍ਰਸ਼ਾਦਾ ਛਕਾਵਾਂ। ਗੁਰੂ ਜੀ ਮੁਸਕਰਾਏ ਤੇ ਕਿਹਾ, ਤੂੰ ਆਪਣਾ ਸੱਚਾ ਦਿਲ ਭੇਟ ਕਰ ਦੇ, ਇਹੀ ਸਭ ਤੋਂ ਵੱਡੀ ਦਾਤ ਹੈ। ਉਸ ਦਿਨ ਤੋਂ ਪਿੰਡ ਦੇ ਲੋਕ ਬਦਲ ਗਏ। ਉਹਨਾਂ ਨੇ ਗਰੀਬਾਂ ਦੀ ਸੇਵਾ ਸ਼ੁਰੂ ਕਰਤੀ, ਨਾਮ ਜਪਣਾ ਸ਼ੁਰੂ ਕਰਤਾ, ਨਾਮ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਭਾਈ ਬਾਲਾ ਤੇ ਮਰਦਾਨਾ, ਭਾਈ ਮਰਦਾਨੇ ਜੀ ਵੱਲ ਵੇਖ ਕੇ ਕਿਹਾ, ਜਿੱਥੇ ਨਾਮ ਦਾ ਵਾਜਾ ਵੱਜਦਾ ਹੈ, ਉੱਥੇ ਰੱਬ ਖੁਦ ਵਸਦਾ ਹੈ। ਇਸੇ ਤਰ੍ਹਾਂ ਹੀ ਉਸ ਪਿੰਡ ਦਾ ਉਸ ਪਿੰਡ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ, ਜਿਸ ਦਾ ਨਾਮ ਸੀ ਧਰਮਦਾਸ। ਉਸ ਸਮੇਂ ਗੁਰੂ ਨਾਨਕ ਦੇਵ ਜੀ ਉਸ ਨਗਰ ਦੇ ਬਾਹਰ ਆਸਣ ਕਰਕੇ ਬੈਠ ਗਏ ਤੇ ਪਰਮਾਤਮਾ ਦਾ ਨਾਮ ਜਪਣ ਲੱਗ ਪਏ। ਉਸੇ ਹੀ ਨਗਰ ਵਿੱਚ ਇੱਕ ਧਰਮਦਾਸ ਦਾ ਧਰਮਦਾਸ ਨਾਮ ਦਾ ਬੰਦਾ ਸ਼ਾਹੂਕਾਰ ਰਹਿੰਦਾ ਸੀ। ਉਹ ਬੜਾ ਹੀ ਹੰਕਾਰੀ ਪੁਰਸ਼ ਸੀ, ਬੜਾ ਹੀ ਹੰਕਾਰੀ ਬੰਦਾ ਸੀ। ਉਹਦੇ ਕੋਲੇ ਬੜੀ ਮਾਇਆ ਤੇ ਬੜਾ ਧਨ ਸੀ। ਉਹਨੂੰ ਆਪਣੇ ਧਨ ਦਾ ਬੜਾ ਮਾਣ ਸੀ। ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਇਆ ਤੇ ਕਹਿਣ ਲੱਗਾ, ਮਹਾਰਾਜ, ਤੁਸੀਂ ਮੇਰੇ ਘਰ ਚੱਲੋ, ਮੈਂ ਤੁਹਾਨੂੰ ਲੰਗਰ ਛਕਾਉਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉਹਦੇ ਘਰ ਗਏ ਤੇ ਪਹੁੰਚੇ। ਉਹ ਕਹਿਣ ਲੱਗਿਆ, ਮਹਾਰਾਜ, ਮੇਰੇ ਕੋਲੇ ਬੜਾ ਧਨ ਹੈ, ਸੋਨਾ ਚਾਂਦੀ ਮਾਇਆ ਬੜਾ ਹੀ ਧਨ ਹੈ ਮੇਰੇ ਕੋਲ, ਤੁਹਾਨੂੰ ਜੋ ਵੀ ਚਾਹੀਦਾ ਹੈ ਤੁਸੀਂ ਮੇਰੇ ਤੋਂ ਮੰਗ ਸਕਦੇ ਹੋ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਧਰਮਦਾਸ, ਸਾਨੂੰ ਤੇਰੀ ਮਾਇਆ ਦੀ ਲੋੜ ਨਹੀਂ ਹੈ, ਸਾਨੂੰ ਤਾਂ ਇੱਕ ਉਸ ਪਰਮਾਤਮਾ ਦੇ ਨਾਮ ਦੀ ਲੋੜ ਹੈ ਜੋ ਹਰ ਵੇਲੇ ਸਾਡੇ ਨਾਲ ਰਹਿੰਦੀ ਹੈ। ਇਹ ਮਾਇਆ ਤਾਂ ਇੱਕ ਦਿਨ ਖਤਮ ਹੋ ਜਾਣੀ ਹੈ, ਇਹ ਮਾਇਆ ਤਾਂ ਇੱਥੇ ਹੀ ਰਹਿ ਜਾਣੀ ਹੈ।
ਉਸ ਧਰਮਦਾਸ ਦਾ ਨਾਮ ਬੜਾ ਹੀ ਲੋਕਾਂ ਵਿੱਚ ਫੈਲਿਆ ਹੋਇਆ ਸੀ, ਕਿਉਂਕਿ ਉਹ ਬੜਾ ਹੀ ਹੰਕਾਰੀ ਬੰਦਾ ਸੀ। ਜਦੋਂ ਇਹ ਗੱਲਾਂ ਸੁਣੀਆਂ ਧਰਮਦਾਸ ਨੇ ਤੇ ਉਹਦਾ ਮਨ ਇੱਕ ਵਾਰ ਡਰ ਗਿਆ ਤੇ ਕਹਿਣ ਲੱਗਾ, ਮਹਾਰਾਜ, ਅੱਜ ਤੋਂ ਪਹਿਲਾਂ ਮੈਨੂੰ ਕਿਸੇ ਨੇ ਇਸ ਤਰ੍ਹਾਂ ਦਾ ਬਚਨ ਬੋਲ ਨਹੀਂ ਬੋਲੇ। ਮਹਾਰਾਜ ਕਹਿਣ ਲੱਗੇ, ਧਰਮਦਾਸਾ, ਇਹ ਮਾਇਆ ਧਨ ਦੌਲਤ ਇਹ ਪਰਮਾਤਮਾ ਦੀ ਦੇਣ ਹੈ, ਇਹ ਕਰਮਾਂ ਅਨੁਸਾਰ ਮਿਲਦੀ ਹੈ, ਪਰ ਇਹਦਾ ਸਹੀ ਵਰਤੋਂ ਕਰਨਾ ਬਹੁਤ ਜ਼ਰੂਰੀ ਹੈ। ਤੂੰ ਇਹ ਮਾਇਆ ਸੰਗਤਾਂ ਵਿੱਚ ਲਾਇਆ ਕਰ, ਗੁਰੂ ਕਾ ਲੰਗਰ ਚਲਾਇਆ ਕਰ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਧਰਮਦਾਸ ਨੇ ਲੰਗਰ ਮਾਇਆ ਪ੍ਰਸ਼ਾਦਾ ਛਕਾਇਆ ਤੇ ਕਹਿਣ ਲੱਗਾ, ਮਹਾਰਾਜ, ਤੁਸੀਂ ਕੁਝ ਦਿਨ ਮੇਰੇ ਘਰ ਰਹੋ। ਧੰਨ ਗੁਰੂ ਨਾਨਕ ਪਾਤਸ਼ਾਹ ਕੁਛ ਟਾਈਮ ਉਹਦੇ ਘਰ ਰਹੇ ਤੇ ਉੱਥੇ ਉਸ ਧਰਮਦਾਸ ਨੇ ਇੱਕ ਧਰਮਸ਼ਾਲਾ ਬਣਵਾਈ, ਉੱਥੇ ਹਰ ਵੇਲੇ ਲੰਗਰ ਚੱਲਦਾ ਸੀ। ਇਸ ਤਰ੍ਹਾਂ ਇੱਕ ਹੰਕਾਰੀ ਬੰਦੇ ਨੂੰ ਮਹਾਰਾਜ ਨੇ ਸੱਚੇ ਸੁੱਚੇ ਕਿਰਤੀ ਦਾ ਧਰਮ ਸਿਖਾਇਆ ਤੇ ਨਾਮ ਦੇ ਨਾਲ ਜੋੜਿਆ, ਉਹਨੂੰ ਗੁਰਬਾਣੀ ਦੇ ਨਾਲ ਜੋੜਿਆ ਤੇ ਉਹ ਇੱਕ ਸੱਚਾ ਧਰਮੀ ਸਿੱਖ ਬਣ ਗਿਆ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਅੱਗੇ ਚਲੇ ਗਏ।